ਤਸਵੀਰ ਜੋ ਇਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਦਰਸਲ ਤਸਵੀਰਾਂ ਸ਼੍ਰੀ ਕਾਲ ਤਖਤ ਸਾਹਿਬ ਦੀਆਂ ਤਸਵੀਰਾਂ ਨੇ ਜੀहां ਜਿੱਥੇ ਆਗੂ ਨੇ ਪਹੁੰਚਣੇ ਸ਼ੁਰੂ ਹੋ ਗਏ ਨੇ ਤਾਂ ਬਿਲਕੁਲ ਜਿਨ੍ਹਾਂ ਨੂੰ ਜਥੇਦਾਰ ਸ਼੍ਰੀ ਕਾਲ ਤਖਤ ਸਾਹਿਬ ਤੋਂ ਤਲਬ ਕੀਤਾ ਗਿਆ ਤਾਂ ਜਿਵੇਂ ਦੱਸਿਆ ਕਿ ਡੇਰਾ ਮੁਖੀ ਮੁੱਦਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ 2015 ਤੋਂ ਲੈ ਕੇ 2017 ਤੱਕ ਦੇ ਅਕਾਲੀ ਦਲ ਦੇ ਆਗੂਆਂ ਤੇ ਫੈਸਲਾ ਜਿਹੜਾ ਜ਼ਰੂਰ ਸੁਣਾਇਆ ਜਾਵੇਗਾ 1:00 ਵਜੇ ਸ਼੍ਰੀਕਾਲਤਕ ਸਾਹਿਬ ਤੇ ਪੰ ਸਿੰਘ ਸਹਬਾਨਾ ਦਾ ਫੈਸਲਾ ਸੁਣਾਇਆ ਜਾਵੇਗਾ ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਜੀ ਮਾਜ ਲੀਪ ਸਿੰਘ ਕਲੇਰ ਅਕਾਲੀ ਦਲ ਦੇ ਸਾਬਕਾ ਮੰਤਰੀ ਹੀਰਾ ਸਿੰਘ ਗਾਬੜੀਆ ਵੀ ਸ਼੍ਰੀਕਾਲਤਕ ਸਾਹਿਬ ਪੁੱਜੇ ਨੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਉਹਨਾਂ ਕਿਹਾ ਕਿ ਆਦੇਸ਼ ਹੋਇਆ ਸੀ ਕਿ ਉਸ ਦੇ ਮੁਤਾਬਕ ਅੱਜ ਸਾਡੀ ਸਾਰੀ ਲੀਡਰਸ਼ਿਪ ਪ੍ਰਧਾਨ ਸਮੇਤ ਜਿਹੜੇ ਉਸ ਵੇਲੇ ਦੇ ਮੰਤਰੀ ਸਹਿਬਾਨ ਔਰ ਕੋਰ ਕਮੇਟੀ ਮੈਂਬਰ ਦੇ ਐਸਟੀਪੀਸੀ ਦੇ ਐਗਜੈਕਟਿਵ ਸਾਰੇ ਹਾਜ਼ਰ ਹੋਣਗੇ ਜਦੋਂ ਸਾਨੂੰ ਸਪਸ਼ਟੀਕਰਨ ਸਾਡੇ ਤੋਂ ਮੰਗਿਆ ਗਿਆ ਸੀ ਉਦੋਂ ਵੀ ਪੂਰੀ ਸੰਪਰਨ ਭਾਵਨਾ ਦੇ ਨਾਲ ਹਲੀਮੀ ਦੇ ਨਾਲ ਚੁੱਕੇ ਸੀ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ ਕੋਈ ਦਲੀਲਾਂ ਨਹੀਂ ਦਿੱਤੀਆਂ ਸੀ ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਲਿਖਿਆ ਦੱਸਦੀ ਕਿ ਉਸ ਤੋਂ ਬਾਅਦ ਵੀ ਜਿਹੜਾ ਕੋਈ ਆਦੇਸ਼ ਸਿੰਘ ਸਹਿਬਾਨ ਦਾ ਆਇਆ ਸੀ ਉਹ ਵੀ ਅਸੀਂ ਸਿਰ ਝੁਕਾ ਕੇ ਪ੍ਰਵਾਨ ਕੀਤਾ ਹੈ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚਿਆ ਜੀ ਹਾਂ ਦੱਸਦੇ ਕਿ ਜੋ ਹੋਏਗਾ ਅਕਾਲ ਤੱਕ ਸਾਹਿਬ ਦਾ ਉਹਨਾਂ ਨੂੰ ਸਤਿਕਾਰ ਹੈ ਤੇ ਉਹਨਾਂ ਨੇ ਆਪਣੇ ਕਿਸ ਤਰੀਕੇ ਦੇ ਨਾਲ ਸਾਰਾ ਸਪਸ਼ਟੀਕਰਨ ਜ਼ਰੂਰ ਦਿੱਤਾ ਹੈ। ਗੱਲ ਇਹ ਹੈ ਕਿ ਜੋ ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ ਸੀ ਉਹਦੇ ਮੁਤਾਬਕ ਅੱਜ ਸਾਡੀ ਸਾਰੀ ਲੀਡਰਸ਼ਿਪ ਪ੍ਰਧਾਨ ਸਾਹਿਬ ਸਮੇਤ ਜਿਹੜੇ ਉਸ ਵੇਲੇ ਦੇ ਮੰਤਰੀ ਸਾਹਿਬਾਨ ਕੋਰਪੋਰੇਟ ਮੈਕੀਟ ਦੇ ਮੈਂਬਰ ਐ ਜੀ ਪੀ ਸੀ ਦੀ ਐਗਜ਼ੀਕਟਿਵ ਸਾਰੇ ਹਾਜ਼ਰ ਹੋ ਗਏ ਜਦੋਂ ਸਾਨੂੰ ਸਪਸ਼ਟੀਕਰਨ ਸਾਡੇ ਤੋਂ ਮੰਗਿਆ ਗਿਆ ਸੀ ਉਦੋਂ ਵੀ ਪੂਰੀ ਸਮਰਪਣ ਭਾਵਨਾ ਦੇ ਨਾਲ ਹਲੀਮੀ ਦੇ ਨਾਲ ਝੁਕ ਕੇ ਅਸੀਂ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ ਕੋਈ ਦਲੀਲਾਂ ਨਹੀਂ ਦਿੱਤੀਆਂ ਸੀ ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਸਿੱਖਣ ਦਿੱਤੀ ਉਸ ਤੋਂ ਬਾਅਦ ਵੀ ਜਿਹੜਾ ਕੋਈ ਆਦੇਸ਼ ਸਿੰਘ ਸਾਹਿਬ ਦਾ ਆਇਆ ਉਹ ਵੀ ਅਸੀਂ ਸਿਰ 'ਚ ਘਾ ਕੇ ਪ੍ਰਵਾਨ ਕੀਤਾ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ ਜੋ ਹੁਕਮ ਹੈਗਾ ਕਾਕਤਖਸਬ ਦਾ ਉਹ ਨੂੰ ਸਭ ਕਾ ਕਰ। ਇਸ ਕੋ ਪਹਿਲਾਂ ਨਹੀਂ ਹੋ ਜਿਸ ਤਰ੍ਹਾਂ ਆਪਣਾ ਨਾ ਪ੍ਰਧਾਨ ਸਾਹਿਬ ਨੇ ਆਪਣੀ ਕੀ ਸਿਦਸਾ ਜਿਹੜਾ ਸਜ਼ਾ ਲਗਾਈ ਜਾਂ ਉਹ ਧਾਰਮਿਕ ਸਜ਼ਾ ਜਿਹੜੀ ਲਗਾਈ ਜਾਂ ਉਹਦੇ ਬਾਰੇ ਨਹੀਂ ਅੱਜ ਹੁਣ ਜਿਹੜੀ ਆ ਉਮੀਦ ਹੈ ਕਿ ਅੱਜ ਸਿੰਘ ਸਾਹਿਬ ਆਪਣਾ ਫੈਸਲਾ ਦੇਣਗੇ ਕਿਉਂਕਿ ਅੱਜ ਤੱਕ ਕਈ ਵਾਰੀ ਆ ਕੇ ਬੇਨਤੀ ਕੀਤੀ ਆ ਔਰ ਆਪਣੇ ਆਪ ਨੂੰ ਸਮਰਪਿਤ ਵੀ ਕੀਤਾ ਇਸ ਕਰਕੇ ਅੱਜ ਆ ਸਕੇ ਅੱਜ ਜਿਹੜਾ ਸਿੰਘ ਸਭਾ ਉੱਤੇ ਫੈਸਲਾ ਸੁਣਾਉਣ ਅੱਜ ਦੇ ਫੈਸਲੇ ਦੀ ਸਿੰਘ ਸਭਾ ਦੇ ਉੱਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਹੈ ਕਿ ਇਹ ਸਿਆਸੀ ਅਬੋਲੀ ਹੈ ਨਾ ਕਿ ਦੇਖੋ ਇਹ ਗੁਰੂ ਦਾ ਤਖਤ ਹੈ ਜੇ ਕੋਈ ਇਦਾਂ ਦਾ ਕੰਮ ਕਰਦਾ ਤਾਂ ਉਹਨੂੰ ਇਸ ਗੱਲ ਤੋਂ ਗਰੇਜ ਕਰਨਾ ਚਾਹੀਦਾ ਕਿਉਂਕਿ ਸੰਸਥਾਵਾਂ ਨੂੰ ਚੁਣੌਤੀ ਦੇਣਾ ਪ੍ਰੈਸ਼ਰ ਟੈਕਟਿਕਸ ਇਹ ਨਾ ਤਾਂ ਗੁਰੂ ਦੇ ਦਰ ਤੇ ਕਦੀ ਚੱਲੇ ਗੁਰੂ ਦੇ ਦਰ ਤੇ ਕੀ ਚੱਲਣੇ ਆ ਦੁਨਿਆਵੀ ਅਦਾਲਤਾਂ ਦੇ ਉੱਤੇ ਵੀ ਤੁਸੀਂ ਸੱਚ ਨੂੰ ਛਪਾਉਣ ਦੀ ਕਈ ਵਾਰੀ ਕੋਸ਼ਿਸ਼ ਕਰਦੇ ਹੋ ਅਜੇ ਜਿਹੜੀ ਮਲੇਰਕੋਟਲੇ ਦੀ ਜਿਹੜੀ ਆ ਕੁਰਾਨ ਸ਼ਰੀਫ ਦੀ ਬੇਅਦਬੀ ਦੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਇਆ ਹੁਣ ਤੁਸੀਂ ਹੈਰਾਨ ਹੋਵੋਗੇ ਤੁਸੀਂ ਜੱਜਮੈਂਟ ਦਾ 29 ਤੇ 30 ਪੇਜ ਪੜ੍ਹ ਲਓ ਜੱਜ ਸਾਹਿਬ ਨੇ ਕਿਹਾ ਉਹ ਬੜੀ ਆ ਗੁੰਮਖਿੰਦੇ ਖੜੇ ਹੋ ਜਾਂਦੇ ਆ ਇੰਨਾ ਪੰਜਾਬ ਦੁਖੀ ਸੀ ਗਏ ਤੇ ਆਰ ਇੰਨਾ ਦੁਖੀ ਹੋਣ ਦੇ ਬਾਵਜੂਦ ਜਦੋਂ ਆਮ ਆਦਮੀ ਪਾਰਟੀ ਦਾ ਐਮਐਲਏ ਜਿਹੜਾ ਉਹ ਦੋਸ਼ੀ ਜਿਹੜਾ ਹਕrar ਦਿੱਤਾ ਗਿਆ 2 ਸਾਲ ਦੀ ਸਜ਼ਾ ਜਿਹਨੂੰ ਮਿਲ ਲੱਗੀ ਤੇ ਉਹਨੂੰ ਬਚਾਉਣ ਵਾਸਤੇ ਕੇਂਦਰੀ ਆਵਾਜ਼ ਤੇ ਭਗਵੰਤ ਮਾਨ ਦੀ ਸਰਕਾਰ ਉਹਨਾਂ ਦੇ ਡਿਸਟ੍ਰਿਕਟ ਅਟਾਰਨੀ ਨੇ ਡਿਪਟੀ ਕਮਿਸ਼ਨਰ ਦੇ ਰਾਹੀਂ ਅਰਜੀ ਦਾਖਲ ਕਰ ਦਿੱਤੀ ਕਿ ਅਸੀਂ ਅਪੀਲ ਹੀ ਵਾਪਸ ਲੈਣੀ ਚਾਹੁੰਦੇ ਪਹਿਲਾਂ ਸ਼ਿਕਾਇਤ ਕਰਤਾ ਤੋਂ ਅਰਜੀ ਦਵਾਈ ਕਿ ਮੈਂ ਇਹਦੇ ਖਿਲਾਫ ਨਹੀਂ ਲੜਨਾ ਚਾਹੁੰਦਾ ਜੱਜ ਸਾਹਿਬ ਨੇ ਵਾਪਸ ਨਹੀਂ ਕੀਤੀ ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ ਅਖੀਰ ਤੇ ਸਰਕਾਰ ਖੜ ਗਈ ਉਹਦੇ ਹੱਕ 'ਚ ਬਦਬੀ ਦਾ ਜਿਹੜਾ ਕੁਰਾਨ ਦੀ ਬਦਬੀ ਕਰਨ ਵਾਲੇ ਜਿਹੜਾ ਦੋਸ਼ੀ ਹੈ ਸਰਕਾਰ ਭਗਵੰਤ ਮਾਨ ਦੀ ਉਹਦੇ ਨਾਲ ਖੜ ਗਈ ਕਿ ਅਸੀਂ ਇਹਦੇ ਖਿਲਾਫ ਪੀੜੀ ਵੀ ਡਰ ਕਰਦੇ ਤੇ ਹੁਣ ਸਾਜਸ਼ਾਂ ਦੇ ਪਰਦੇ ਤਾਂ ਖੁੱਲਣ ਲੱਗੇ ਕਿੰਨੇ ਕੁ ਦਿਨ ਲਕਾਓਗੇ ਜੇ ਦਰਿਆਵੀ ਅਦਾਲਤਾਂ ਵੀ ਜਿਹੜਾ ਸੱਚ ਹੁੰਦਾ ਨਾ ਉਹ ਕਿਤੇ ਨਾ ਕਿਤੇ ਗੁਰੂ ਕਿਰਪਾ ਕਰ ਦਿੰਦਾ ਕਿਸੇ ਨਾ ਕਿਸੇ ਦੇ ਉੱਤੇ ਉੱਥੇ ਜੱਜ ਸਾਹਿਬ ਤੇ ਹੋਗੀ ਕਦੀ ਸੁਣਿਆ ਸੀ ਵੀ ਮਸਾ ਇੱਕ ਸਾਜਸ਼ ਪੰਜਾਬ ਦੇ ਵਿੱਚ ਪਹਿਲੀ ਵਾਰੀ ਦੋਸ਼ੀ ਲੱਭਿਆ ਜਿਹੜਾ ਕੁਰਾਨ ਦੀ ਬਦਬੀ ਦਾ ਦੋਸ਼ੀ ਸੀ ਔਰ ਧਾਰਮਿਕ ਗ੍ਰੰਥਾਂ ਦੀ ਸਾਜਸ਼ਨ ਦਾ ਦੌਰ 2015 ਤੋਂ ਚੱਲਿਆ ਇਹ 2016 ਦਾ ਸੀ। ਔਰ ਉਹਨੇ ਰਾਜਨੀਤਿਕ ਸਾਜ਼ਿਸ਼ ਦਾ ਪਰਦਾ ਵੀ ਖੁੱਲ ਗਿਆ ਉਹਦੇ ਉਹਦੇ ਫੜੇ ਜਾਣਨਾ। ਉਹਨੂੰ ਸਜ਼ਾ ਮਿਲਣ ਲੱਗੀ ਤੇ ਭਗਵੰਤ ਮਾਨ ਦੀ ਸਰਕਾਰ ਜਾ ਕੇ ਤੇ ਅਦਾਲਤ ਵਿੱਚ ਕੇਸ ਵਾਪਸ ਲੈਣ ਵਾਸਤੇ ਪਹੁੰਚ ਗਈ। ਇਹ ਹੁਣ ਮੈਂ ਤੁਹਾਨੂੰ ਮੀਡੀਆ ਨੂੰ ਪੁੱਛਦਾ ਵੀ ਇਹਨਾਂ ਨੂੰ ਜਾ ਕੇ ਪੁੱਛੋ। ਵੀ ਕੀ ਤੁਹਾਡਾ ਕੀ ਡਰ ਸੀ? ਕੇਜਰੀਵਾਲ ਨੂੰ ਕੀ ਡਰ ਸੀ? ਭਗਵੰਤ ਮਾਨ ਨੂੰ ਕੀ ਡਰ ਸੀ? ਕਿ ਤੁਹਾਨੂੰ ਤਾਂ ਸਜ਼ਾ ਕਹਿਣਾ ਚਾਹੀਦਾ ਸੀ ਹੋਰ ਸਖਤ ਦਿਓ। ਤੇ ਤੁਸੀਂ ਕਿਹਾ ਜੀ ਪੀ ਆਮ ਆਦਮੀ ਪਾਰਟੀ ਦਾ ਐਮ ਐਲ ਏ ਆ ਜੇ ਬੇਰਬੀ ਚ ਦੋਸ਼ੀ ਹੋ ਗਿਆ ਤੇ ਫਿਰ ਸਾਡਾ ਪਰਦਾ ਖੁੱਲ ਜਾਣਾ ਦੇਸ਼ ਦੇ ਵਿੱਚ ਪਤਾ ਲੱਗ ਜੂ ਵੀ ਅਸੀਂ ਰਾਜ ਸੱਤਾ ਹਾਸਲ ਕਰਨ ਵਾਸਤੇ ਐਡੇ ਘਣਾਉਣੇ ਕੰਮ ਕਰਦੇ ਰਹੇ ਹਾਂ ਇਸ ਕਰਕੇ ਗੁਰੂ ਮਹਾਰਾਜ ਬੜਾ ਬੇਨਤ ਆ ਆ ਦੇਖੋ ਇਹ ਕਿਸੇ ਨੂੰ ਪਤਾ ਸੀ ਵੀ ਇਹ ਪਰਦਾ ਖੁੱਲ ਜਾਣਾ ਔਰ ਖੁੱਲ ਗਿਆ ਜੱਜ ਸਾਹਿਬ ਨੇ ਜੱਜਮੈਂਟ ਤੇ ਲਿਖ ਦਿੱਤਾ ਔਰ ਜੱਜਮੈਂਟ ਮੀਡੀਆ ਨੂੰ ਬੇਨਤੀ ਹੈ ਪੜ੍ਹ ਲਓ ਅਸੀਂ ਤੇ ਕੱਲ ਦੀ ਸੋਸ਼ਲ ਮੀਡੀਆ ਤੇ ਵੀ ਪਾਤੀ ਅਕਾਲ ਤਖਤ ਸਾਹਿਬ ਮਹਾਨ ਸਿੱਖ ਪੰਥ ਦੀ ਸ਼ਾਨ ਦੇਸ਼ ਵਿਦੇਸ਼ ਚ ਕਿਤੇ ਵੀ ਕੋਈ ਸਿੱਖ ਬੈਠਾ ਉਸ ਜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਸ਼੍ਰੋਮਣੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ ਗੁਰੂ ਦੇ ਦਰ ਤੋਂ ਵਰਸਾਈ ਹੋਈ ਪਾਰਟੀ ਹੈ ਜੀ ਗੁਰੂ ਦੇ ਦਰ ਦੀ ਕੁੱਕਰ ਹੈ ਸ਼੍ਰੋਮਣੀ ਅਕਾਲੀ ਸੋ ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੈ ਉਸ ਆਦੇਸ਼ ਦੇ ਇੱਕ ਇੱਕ ਅੱਖਰ ਦੇ ਉੱਤੇ ਪਹਿਰਾ ਦਿੱਤਾ ਜਾਊਗਾ ਕਿਉਂਕਿ ਪੂਰਨ ਸਮਰਪਣ ਭਾਵਨਾ ਦੇ ਨਾਲ ਹੀ ਅਸੀਂ ਤਖਤ ਸਾਹਿਬ ਤੇ ਨਤਮਸਤਕ ਹਾਂ ਚਾਹੇ ਸ਼੍ਰੋਮਣੀ ਕਾਲ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ ਸਮੁੱਚੀ ਲੀਡਰਸ਼ਿਪ ਹੈ ਗੁਰੂ ਦੇ ਦਰ ਨਾਲ ਕੋਈ ਤਰਕ ਨਹੀਂ ਕੋਈ ਬਤਰਕ ਨਹੀਂ ਕੋਈ ਚੁਸਤਰੀ ਕੋਈ ਚਲਾਕੀ ਨਹੀਂ ਸੋ ਗੁਰੂ ਦੇ ਦਰ ਤੇ ਖੜੇ ਆ ਗੁਰੂ ਦੀ ਗੋਦ ਦੇ ਵਿੱਚ ਆ ਸੋ ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੋਊਗਾ ਉਹਨ ਖਿੜੇ ਮੱਥੇ ਪਰਵਾਨ ਅੱਜ ਹਰ ਇੱਕ ਰਾਜਨੀਤਿਕ ਪਾਰਟੀ ਦੀ ਅੱਖ ਇਸ ਫੈਸਲੇ ਦੇ ਉੱਤੇ ਬਣੀ ਹੋਈ ਹੈ ਹਰ ਸਿੱਖ ਕੌਮ ਦੀ ਅੱਖ ਨਾਨਕ ਨਾਮਲੇਵਾ ਸੰਗਤ ਦੀ ਅੱਖ ਇਸ ਫੈਸਲੇ ਤੇ ਬਣੀ ਹੋਈ ਹੈ ਕਿਸ ਤਰ੍ਹਾਂ ਦੇਖਦੇ ਸਭ ਦੇਖੋ ਇਹ ਤਖਤ ਸਹਿਬਾਨ ਇਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ ਤੇ ਉਦੋਂ ਜੋ ਵੀ ਆਦੇਸ਼ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਊਗਾ ਜੋ ਵੀ ਕੋਈ ਫੈਸਲਾ ਆਊਗਾ ਉਸ ਫੈਸਲੇ ਅੱਗੇ ਅਸੀਂ ਸਿਰ ਝੁਕਾ ਕੇ ਖੜੇ ਤੇ ਇੱਕ ਇੱਕ ਸ਼ਬਦ ਦੀ ਇਨ ਬਿਨ ਪਾਲਣਾ ਕੀਤੀ ਅਕਾਲੀ ਫਰਾਲ ਨੇ ਅਜਾ ਮਗਾਇਆ ਕਿ ਕੈਂਸਲ ਨੇ ਲੈ ਕੇ ਜਥੇਦਾਰਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕੀ ਕਰ ਰਹੇ ਨੇ ਦੇਖੋ ਬੜੀ ਮੰਦ ਭਾਗੀ ਗੱਲ ਹੈ ਕਿ ਇੱਕ ਪਾਸੇ ਆਪਾਂ ਸਾਰੇ ਗੁਰੂ ਦੇ ਦਰ ਤੇ ਖੜੇ ਆਂ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਤੇ ਉਹਦੇ ਤੇ ਪ੍ਰੈਸ਼ਰ ਪਾਉਣ ਵਰਗੀਆਂ ਗੱਲਾਂ ਅਗਰ ਸੁਧਾਰ ਲੈਰ ਕਰ ਰਹੇ ਆਂ ਤਾਂ ਮੈਂ ਉਹਨਾਂ ਨੂੰ ਕਹੂੰਗਾ ਕਿ ਹੁਣ ਆਪਾਂ ਥੋੜਾ ਜਆ ਸੰਭਲੀਏ ਥੋੜਾ ਜਆ ਆਪਾਂ ਦੇਖੀਏ ਕਿ ਆਪਾਂ ਖੜੇ ਕਿੱਥੇ ਆਪਾਂ ਫੈਸਲਾ ਉਡੀਕ ਲਈਏ ਮੈਂ ਕਿਸੇ ਵੀ ਐਸੇ ਜਿਹੜੀ ਉਹਨਾਂ ਦੇ ਕੋਈ ਇਲਜ਼ਾਮ ਨੇ ਉਹ ਇਲਜ਼ਾਮ ਤਰਾਸ਼ੀਆਂ ਕਰਦੇ ਰਹਿਣ ਸ਼੍ਰੋਮਣੀ ਕਾਲਦੀਕ ਲਈ ਉਹਨਾਂ ਦਾ ਜਵਾਬ ਨਹੀਂ ਦੇਣਾ ਚਾਹੁੰਦਾ ਜਵਾਬ ਗੁਰੂ ਨੇ ਦੇਣਾ ਹੁਣ ਜਵਾਬ ਧੱਕ ਸਾਹਿਬ ਦੇ ਜਥੇਦਾਰ ਸਹਿਬਾਨਾ ਨੇ ਉਹਰੇ ਫੈਸਲਾ ਸੁਣਾਉਣਾ ਸੋ ਉਹਨਾਂ ਦਾ ਫੈਸਲਾ ਉਡੀਕਣਾ ਚਾਹੀਦਾ ਮੈਂ ਤਾਂ ਪੰਜਾਬ ਨੂੰ ਸ਼੍ਰੋਮਣੀ ਕਾਲਦੀਕ ਦੀ ਲੋੜ ਹੈ ਜਿੱਥੇ ਉਹਨੇ ਕੰਮ ਕਰਦੇ ਰਹਿਣ ਕਾਲੀਦਾਨਾ ਹੋਣ ਜਿਹੜੇ ਕੰਮ ਨਹੀਂ ਕੀਤੇ ਜਾ ਰਹੇ ਇਹ ਕੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰੂਹ ਹੈ ਪੰਜਾਬ ਦੀ ਖੇਤਰੀ ਪਾਰਟੀ ਹੈ ਪੰਜਾਬ ਦੇ ਮਸਲਿਆਂ ਦੀ ਮਦਈ ਹੈ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਸ਼੍ਰੋਮਣੀ ਅਕਾਲੀ ਦਲ ਕਰਦਾ ਸੋ ਸ਼੍ਰੋਮਣੀ ਅਕਾਲੀ ਦਲ ਬਿਨਾ ਪੰਜਾਬ ਦੀ ਜਿਹੜਾ ਕੋਈ ਇੱਕ ਬਿਹਤਰ ਪੰਜਾਬ ਦੀ ਜਿਹੜੀ ਸਿਰਜਣਾਉ ਨਹੀਂ ਹੋ ਸਕਦੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਲਾਈਫਲਾਈਨ ਕੋਈ ਬੰਦਾ ਇਸਾਬਤ ਕਰ ਦੋ ਜਿਹੜਾ ਦਬਾਅ ਪਾ ਰਿਹਾ ਕੋਈ ਦਬਾਅ ਪਾ ਹੀ ਨਹੀਂ ਸਕਦਾ ਸ੍ਰੀ ਅਕਾਲ ਤਖਤ ਦੇ ਜਸੇਦਾਰ ਸਾਹਿਬ ਤੇ ਕੌਣ ਦਬਾਅ ਪਾ ਦੂਗਾ ਜੀ ਅੱਜ ਤੱਕ ਕੋਈ ਅਜਿਹੀ ਸ਼ਕਤੀ ਤਾਂ ਆਈ ਨਹੀਂ ਜਿਹੜੀ ਦਬਾਅ ਪਾ ਦੇ ਗਾਬਲੀ ਸਰ ਸਪਸ਼ਟ ਕਰਨ ਤੋਂ ਖੁਬਦ ਹੋ ਸਕਦਾ ਹੈ। ਹਾਂ ਜੀ ਬਾਅਦ ਵੀ ਤਾਂ ਹੁਣ 20 ਇਕੱਠੇ ਮੰਤਰੀ ਬੁਲਾਏ ਗਏ ਨੇ। ਇਹ ਲੱਗਦਾ ਕਿ ਜਿਹੜੇ ਜਥੇਦਾਰਾਂ ਨੂੰ ਲੱਗਦਾ ਸੀਗਾ ਕਿ ਉਹਨਾਂ ਕੋਲੋਂ 20 ਗਲਤੀਆਂ ਹੋ ਜਾਂਦੀਆਂ ਨੇ ਜਿਵੇਂ ਜਦਕਿ ਵੱਲੇ ਸੁਖਬੀਰ ਸਿੰਘ ਨਹੀਂ ਜਦੋਂ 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 ਫੈਸਲੇ ਹੁੰਦੇ ਆ ਫਿਰ ਉਹ ਸਾਰਿਆਂ ਦੇ ਝੁਮੇ ਪੈਂਦਾ ਨਾ ਫੈਸਲਾ ਜਦੋਂ ਹੁੰਦਾ ਆ ਫੈਸਲੇ ਕਰਨ ਵਾਸਤੇ ਸਾਰਿਆਂ ਦੀ ਰਾਏ ਲਈ ਜਾਂਦੀ ਆ ਜੋ ਫੈਸਲੇ ਹੁੰਦੇ ਉਹਦੇ ਸਾਰੇ ਸ਼ਾਮਲ ਹੁੰਦੇ ਆ ਪਰ ਇਹ ਚਲੋ ਇਹ ਸੁਧਾਰ ਲੈਰ ਵਾਲੇ ਉਹ ਵੀ ਵਿੱਚ ਸ਼ਾਮਲ ਆ ਗਏ। ਬਿਲਕੁਲ ਸ਼ਾਮਲ ਨੇ। ਹਾਂ ਜੀ। ਉਹ ਤਾਂ ਪਹਿਲਾਂ ਸ਼ਾਮਲ ਨੇ। ਸ਼ੇਡ ਛੇੜੀ ਹੈ ਤੇ ਉਸ ਤੋਂ ਬਾਅਦ ਇਸ਼ਾਰਾ ਹੀ ਸਾਨੂੰ ਉਲਟੀ ਗੇਮ ਹੋ ਗਈ ਉਹਨਾਂ ਲਈ ਉਹਨਾਂ ਲਈ ਉਲਟੀ ਗੇਮ ਹੋ ਗਈ ਉਸ ਤੋਂ ਬਾਅਦ ਮੁਰਗੇ ਕੋਈ ਟਿੱਪਣੀ ਤੇ ਨਹੀਂ ਕਰੂਗਾ ਜੇ ਉਹ ਫੈਸਲਾ ਜਿੱਤਦਾ ਸਾਹਿਬ ਦਾ ਨਾ ਬਿਲਕੁਲ ਅਸੀਂ ਤਾਂ ਕਰਦੇ ਨਹੀਂ ਹੋਰ ਦਾ ਸਾਨੂੰ ਪਤਾ ਨਹੀਂ ਕਿਸੇ ਦਾ ਗਾਬੀ ਸਾਹਿਬ ਉਲਟੀ ਗੇਮ ਤੁਸੀਂ ਕਹਿ ਰਹੇ ਹੋ ਉਲਟੀ ਗੇਮ ਦਾ ਕੀ ਮਤਲਬ ਕੀ ਭਾਵ ਉਲਟੀ ਗੇਮ ਦਾ ਮਤਲਬ ਇਹ ਵੀ ਉਹ ਸ਼ਿਕਾਇਤ ਕਰਤਾ ਵੀ ਵਿੱਚ ਨਾਲ ਫਸ ਗਏ ਉਹ ਵੀ ਨਾਲ ਹੀ ਨੇ ਆਹ ਇਹ ਆ ਮੈਂ ਕਹਿ ਰਿਹਾ ਅੱਜ ਦੇ ਫੈਸਲੇ ਨੂੰ ਕਿਦਾਂ ਦੇਖਦੇ ਹੋ ਬਿਲਕੁਲ ਇਹਨਾਂ ਬੈਨੋਂ ਲਾਗੂ ਕਰਾਂਗੇ